ਜੈ ਇੱਛਾਧਾਰੀ, ਜੈ ਬਰਮੀ ਵਾਲੀ ਸਰਕਾਰ। ਮੈਂ ਰਕੇਸ਼ ਕੁਮਾਰ, ਧੰਨ ਧੰਨ ਬਾਬਾ ਇੱਛਾਧਾਰੀ ਬਰਮੀ ਵਾਲੀ ਸਰਕਾਰ, ਪਿੰਡ ਕੋਟ ਸਦੀਕ ਨਹਿਰ ਦੇ ਕਿਨਾਰੇ ਉਸ ਦਰਬਾਰ ਦਾ ਸੇਵਾਦਾਰ, ਯਾਨੀ ਕਿ ਸੈਕਟਰੀ ਹਾਂ, ਔਰ ਸਾਡੇ ਪੂਰੇ ਦਰਬਾਰ ਦੇ ਜਿੰਨੇ ਵੀ ਨੌਜਵਾਨ ਆ ਸੇਵਾ ਕਰ ਰਹੇ, ਉਹਨਾਂ ਵੱਲੋਂ ਤੇ ਮੇਰੇ ਵੱਲੋਂ ਆਪ ਸਭ ਨੂੰ ਸ਼ਿਵਯਾਤਰੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਜੀ। ਔਰ ਸ਼ਿਵਯਾਤਰੀ ਦੇ ਤੁਸੀਂ ਇਕੱਠ ਦੇਖ ਹੀ ਚੁੱਕੇ ਹੋ, ਦਰਬਾਰ ਦੇ ਉੱਪਰ ਲੱਖਾਂ ਦੀ ਜ- ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਇੱਥੇ ਨਤਮਸਤਕ ਹੋਈ ਹੈ। ਤੇ ਪ੍ਰਮਾਤਮਾ ਕਰੇ, ਸ਼ਿਵ ਸ਼ੰਕਰ ਭੋਲੇ ਕਰੇ ਕਿ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਭਰ ਜਾਣ ਤੇ ਇਸੇ ਤਰ੍ਹਾਂ ਸਾਰਿਆਂ ਨੂੰ ਦੁਬਾਰਾ ਫਿਰ ਤੋਂ ਬਹੁਤ ਸਾਰੀਆਂ ਮੁਬਾਰਕਾਂ। ਜੈ ਬਾਬਾ ਇੱਛਾਧਾਰੀ, ਜੈ ਬਰਮੀ ਵਾਲੀ ਸਰਕਾਰ।
ਹਾਂਜੀ, ਜੈ ਬਾਬਾ ਇੱਛਾਧਾਰੀ ਜੀ, ਜੈ ਬਾਬਾ ਸ਼ੰਕਰ ਮਹਾਰਾਜ ਜੀ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸੋ ਸਾਡੀ ਬਰਮੀ ਵਾਲੀ ਸਰਕਾਰ ਕੋਟ ਸਦੀਕ ਪਿੰਡ, ਉੱਥੇ ਰੌਣਕਾਂ ਲੱਗੀਆਂ ਹੋਈਆਂ ਨੇ ਮਹਾਰਾਜ ਦੀ ਕਿਰਪਾ ਨਾਲ, ਤੇ ਬਹੁਤ ਖੁਸ਼ੀ ਦਾ ਦਿਹਾੜਾ ਤੇ ਤੁਸੀਂ ਦੇਖ ਸਕਦੇ ਸਾਰੇ ਜਾਣੇ। ਤੇ ਮੈਂ ਤੁਹਾਡਾ ਆਪਣਾ ਰੋਹਿਤ ਕੈਰੋ, ਤੇ ਤੁਸੀਂ ਮੈਨੂੰ ਸੁਣਦੇ ਰਹਿੰਦੇ ਹੋ ਅਕਸਰ ਪੀਟੀਸੀ ਪੰਜਾਬੀ ਤੇ ਵੌਇਸ ਆਫ ਪੰਜਾਬ ਸਾਰੇ ਬੰਨੇ, ਤੇ ਅੱਜ ਇੱਥੇ ਵੀ ਪਹੁੰਚੇ ਹਾਂ। ਸੋ ਇੱਥੇ ਵੀ ਹਾਜ਼ਰੀ ਲਗਵਾ ਰਹੇ ਹਾਂ, ਤੇ ਤੁਸੀਂ ਵੀ ਪਹੁੰਚੋ ਇੱਥੇ ਸਾਰੇ ਜਾਣੇ, ਆਪਣਾ ਪਿਆਰ, ਦੁਆਵਾਂ, ਆਸ਼ੀਰਵਾਦ ਲੈ ਕੇ ਜਾਓ ਉੱਥੋਂ। Thanks.
Sorry public ਨੂੰ ਪਹਿਲੇ ਤਾਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਬਰਮੀ ਵਾਲੀ ਸਰਕਾਰ ਕੋਟ ਸਦੀਕ ਆਏ ਆ। ਇੱਥੇ ਸਾਰੀ ਸੰਗਤ ਦੀਆਂ ਬਹੁਤ ਮਨੋਕਾਮਨਾ ਪੂਰੀਆਂ ਹੋ ਰਹੀਆਂ। ਤੁਸੀਂ ਦੇਖ ਰਹੇ ਆ ਕਿੰਨਾ ਰਸ਼ ਹੈ ਸਵੇਰ ਦਾ। ਜਿਹਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ, ਉਹ ਆਇਆ ਹੈ ਦਰ ਤੇ ਤਰ- ਚੱਲ ਕੇ ਤੇ ਮੱਥਾ ਟੇਕ ਰਹੇ ਹਨ, ਲੰਗਰ ਚੱਲ ਰਹੇ ਹਨ। ਤੁਹਾਡੇ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।